ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ YouTube channel ਤੇ। ਤੇ ਅਸੀਂ ਅੱਜ ਬਣਾ ਰਹੇ ਹਾਂ ਲਾਲ ਮਿਰਚਾਂ ਦੀ ਚਟਣੀ, ਤੇ ਉਹਦੇ ਵਿੱਚ ਆਪਾਂ ਕੀ ਕੀ ਸਮਾਨ ਪਾਉਂਦੇ ਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇੱਕ ਪਤਾ ਨਹੀਂ ਵੀਰ ਸੀ ਕਿ ਭੈਣ ਸੀ, ਉਹਨਾਂ ਨੇ ਕੱਲ੍ਹ ਕਮੈਂਟ ਕੀਤਾ ਸੀਗਾ, ਉਹਨਾਂ ਨੇ ਦੱਸਿਆ ਸੀ ਕਿ ਅਸੀਂ ਪਿੰਡ ਕੈਰੋਂ ਤਰਨ ਤਾਰਨ ਤੋਂ, ਉਹਨਾਂ ਨੇ ਆਪਾਂ ਨੂੰ ਕਮੈਂਟ ਕੀਤਾ ਸੀਗਾ। ਤੇ ਬਹੁਤ ਬਹੁਤ ਧੰਨਵਾਦ, ਚਾਹੇ ਵੀਰ ਆ ਚਾਹੇ ਭੈਣ ਆ, ਤੇ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਵੀਡੀਓ ਦੇਖਦੇ ਆ। ਤੇ ਅੱਗੇ ਵੀ ਆਪਾਂ ਇਦਾਂ ਹੀ ਵੀਡੀਓ ਪਾਉਂਦੇ ਰਵਾਂਗੇ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਤੇ ਆਪਾਂ ਬਣਾਉਂਦੇ ਆ ਚਟਣੀ, ਉਹਦੇ ਵਿੱਚ ਕੀ ਕੀ ਪਾਉਂਦੇ ਆ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਇਹ ਲਈ ਆ ਇਹ ਲਈਆਂ ਆਪਾਂ ਮਿਰਚਾਂ, ਲਾਲ ਮਿਰਚਾਂ, ਇਹ ਬਿਲਕੁਲ ਨਹੀਂ ਕੌੜੀਆਂ। ਲਸਣ, ਪਿਆਜ਼। ਸਾਡੇ ਇੱਥੇ ਪਿਆਜ਼ ਬਹੁਤ ਵੱਡੇ ਵੱਡੇ ਮਿਲਦੇ ਆ, ਆਪਣੇ ਇੰਡੀਆ 'ਚ ਪਿਆਜ਼ ਛੋਟੇ ਹੁੰਦੇ ਆ, ਇੱਥੇ ਬਹੁਤ ਵੱਡੇ ਮਿਲਦੇ ਆ। ਤੇ ਲਸਣ ਨੂੰ ਨਾ ਗ੍ਰੈਂਡ ਨਹੀਂ ਕਰਨਾ, ਲਸਣ ਮੈਂ ਇਹਦੇ ਵਿੱਚ ਕੁੱਟੂੰਗੀ। ਇਹਦੇ 'ਚ ਲਸਣ ਕੁੱਟ ਕੇ ਫਿਰ ਤੁਸੀਂ ਚਟਣੀ ਬਣਾਉਣੀ ਹੈ, ਬਹੁਤ ਜ਼ਿਆਦਾ ਸਵਾਦ ਬਣਦੀ ਹੈ ਚਟਣੀ। ਤੇ ਉਧਰ ਆਪਾਂ ਫਰਾਈ ਪੈਨ ਰੱਖ ਲਿਆ ਤੇ ਲਾਵਾਂਗੇ ਤੜਕਾ। ਅੱਗੇ ਅੱਗੇ ਤੁਸੀਂ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ ਜਿਹੜੇ ਭੈਣ ਭਰਾ ਸਾਡੀਆਂ ਵੀਡੀਓਸ ਦੇਖਦੇ ਆ। ਤੇ ਤੁਸੀਂ ਲਸਣ ਨੂੰ ਨਾ ਕੂੰਡੇ 'ਚ ਜਾਂ ਇਹੋ ਜਿਹੀ ਕੂੰਡੀ ਦੇ ਵਿੱਚ ਕੁੱਟਣਾ, ਗ੍ਰੈਂਡ ਨਹੀਂ ਕਰਨਾ, ਕਿਉਂਕਿ ਗ੍ਰੈਂਡ ਕੀਤਿਆਂ ਬਾਹਲਾ ਜ਼ਿਆਦਾ ਹੋ ਜਾਂਦਾ ਬਰੀਕ। ਤੇ ਇਹਨੂੰ ਆਪਾਂ ਦਲਡ ਫਲਡ ਹੀ ਰੱਖਣਾ। ਆਪਾਂ ਇਹਨੂੰ ਕੁੱਟ ਲਈਏ ਕਿਉਂਕਿ ਖੜਕਾ ਆਉਂਦਾ ਵਿੱਚ। ਇੱਧਰ ਰੱਖਤਾ ਪਾਣੀ ਗਰਮ ਹੋਣ ਵਾਸਤੇ। ਮਿਰਚਾਂ ਹੈ ਤੇ ਕੱਚੀਆਂ, ਪਰ ਫਿਰ ਵੀ ਇਹਨਾਂ ਦੀ ਜਿਹੜੀ ਛਿੱਲ ਆ ਨਾ ਮੋਟੀ ਆ, ਤੇ ਇਹਨਾਂ ਨੂੰ ਥੋੜ੍ਹਾ ਜਿਹਾ ਮੈਂ ਪਾਣੀ ਦੇ ਵਿੱਚ ਬੋਇਲ ਕਰ ਲੂੰਗੀ। ਥੋੜ੍ਹੀ ਜਿਹੀ ਛਿੱਲ ਆ ਜਿਹੜੀ ਇਹਨਾਂ ਦੀ ਨਰਮ ਹੋ ਜਾਊਗੀ ਤੇ ਫਿਰ ਇਹ ਨਾ ਗ੍ਰੈਂਡ ਕਰਨੀਆਂ ਸੌਖੀਆਂ ਹੋ ਜਾਂਦੀਆਂ। ਇੱਧਰ ਆਪਾਂ ਕੁੱਟ ਲਿਆ ਲਸਣ। ਸਾਡੇ ਇੱਥੇ ਲਸਣ ਦੀਆਂ ਗੰਢੀਆਂ ਵੀ ਬਹੁਤ ਮੋਟੀਆਂ ਮੋਟੀਆਂ ਹੁੰਦੀਆਂ। ਤੇ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆਪਾਂ ਇਹਦੇ ਵਿੱਚ ਹੋਰ ਕੀ ਕੀ ਪਾਉਂਦੇ ਆ। ਲਓ ਜੀ, ਆਪਾਂ ਮਿਰਚਾਂ ਵਾਲ ਲਈਆਂ, ਬਹੁਤ ਨਰਮ ਹੋ ਗਈਆਂ। ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡ ਕਰਾਂਗੇ ਤੇ ਪਾ ਲਵਾਂਗੇ ਲੂਣ ਤੇ ਇਹਦੇ ਵਿੱਚ ਪਾਵਾਂਗੇ ਜੀਰਾ ਤੇ ਇੱਕ ਨਾ ਬਾਹਰੋਂ ਤੋੜੇ ਸੀ ਕੜੀ ਪੱਤਾ, ਤੇ ਪੰਜ ਸੱਤ ਕੜੀ ਪੱਤਾ ਹੈਗਾ, ਇਹ ਫਰੈਸ਼ ਹੈ ਵੀ, ਇਹ ਵੀ ਆਪਾਂ ਪਾਵਾਂਗੇ ਵਿੱਚ। ਪਿਆਜ਼ ਨੂੰ ਆਪਾਂ ਬਾਅਦ ਚ ਗ੍ਰਾਈਂਡ ਕਰਦੇ, ਪਹਿਲਾਂ ਆਪਾਂ ਮਿਰਚਾਂ ਗ੍ਰਾਈਂਡ ਕਰ ਲਈਏ। ਲਓ ਜੀ, ਹੁਣ ਪਾਵਾਂਗੇ ਤੇਲ। ਤੇਲ ਹੈਗਾ ਆਪਾਂ ਆਪਣੇ ਕੋਲੇ ਸਰ੍ਹੋਂ ਦਾ।
ਤੇਲ ਨੂੰ ਆਪਾਂ ਕਲਕਾ ਲੈਣਾ ਪੂਰਾ। ਤੇ ਜਿਹੜੇ ਵੀ ਭੈਣ ਭਰਾ ਹਨਾ ਆਪਣੇ ਇੰਡੀਆ ਦੇ ਵਿੱਚ ਰਹਿੰਦੇ ਆ, ਉੱਥੇ ਤੇ ਆਪਣੇ ਆਮ ਹੀ ਵਾਧੂ ਜਗ੍ਹਾ ਹੁੰਦੀ ਆ। ਕੜੀ ਪੱਤਾ, ਸੁਹਾਂਜਣਾ ਦਾ ਦਰਖਤ ਤੇ ਔਲੇ, ਔਲਿਆਂ ਦਾ ਦਰਖਤ ਹਨਾ, ਐਵੇਂ ਦੀਆਂ ਚੀਜ਼ਾਂ ਜ਼ਰੂਰ ਲਾਉਣੀਆਂ ਚਾਹੀਦੀਆਂ। ਇਹਦੇ ਵਿੱਚ ਆਪਾਂ ਹੋਰ ਕੀ ਕੀ ਸਮਾਨ ਪਾਉਂਦੇ ਆ, ਉਹ ਵੀ ਦਿਖਾਉਂਦੇ ਆ ਆਪਾਂ ਤੁਹਾਨੂੰ। ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ, ਸਭ ਤੋਂ ਪਹਿਲਾਂ ਇਹਦੇ 'ਚ ਲਸਣ ਪਾਵਾਂਗੇ। ਤੇਲ ਆਪਣਾ ਗਰਮ ਹੋ ਜਾਵੇ। ਲਓ ਜੀ, ਤੇਲ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਲਸਣ ਪਾ ਦਿੰਨੇ ਆ। ਤੇ ਜਦੋਂ ਵੀ ਤੁਸੀਂ ਲਸਣ ਪਾਉਣਾ, ਗ੍ਰਾਈਂਡ ਕਰਕੇ ਨਾ ਪਾਇਓ, ਕੁੱਟ ਕੇ ਪਾਇਓ। ਜਿਹੜਾ ਇਹਦਾ ਦਰਦਰਾਪਣ ਜਿਹਾ ਹੁੰਦਾ ਹੈ ਨਾ, ਮੂੰਹ ਦੇ ਵਿੱਚ ਆਉਂਦਾ, ਬਹੁਤ ਵਧੀਆ ਟੇਸਟ ਆਉਂਦਾ। ਟਰਾਈ ਜ਼ਰੂਰ ਕਰਿਓ ਤੁਸੀਂ ਇਸ ਚਟਣੀ ਦੀ, ਬਹੁਤ ਜ਼ਿਆਦਾ ਸਵਾਦ ਬਣਦੀ ਆ ਪਰੌਠੇ ਨਾਲ, ਫੁਲਕੇ ਨਾਲ। ਇੱਧਰ ਆਪਾਂ ਕਰ ਲਈਆਂ ਗ੍ਰੈਂਡ ਮਿਰਚਾਂ ਤੇ ਵਿੱਚ ਆਪਾਂ ਕੜੀ ਪੱਤਾ ਕਰ ਲਿਆ। ਹੁਣ ਪਾ ਦਾਂਗੇ ਪਿਆਜ਼। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ ਤੇ ਇਹ ਅੱਠ ਤੋਂ ਦਸ ਦਿਨ ਚਟਨੀ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਣਾ, ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਮਸਾਲਾ ਲੱਗ ਗਿਆ ਬੁੜਕਣ ਤੇ ਇਹਨੂੰ ਥੋੜ੍ਹੀ ਜਿਹੀ ਆਪਾਂ ਤਿੱਖਾਪਣ ਕਰਨ ਵਾਸਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ। ਲੂਣ ਪਾਉਣਾ ਤੁਸੀਂ ਆਪਦੇ ਸਵਾਦ ਅਨੁਸਾਰ, ਕੋਈ ਘੱਟ ਖਾਂਦਾ, ਕੋਈ ਜ਼ਿਆਦਾ ਖਾਂਦਾ ਹੈ ਨਾ। ਵਿੱਚ ਆਪਾਂ ਪਾਵਾਂਗੇ ਜੀਰਾ, ਇੱਕ ਇਹਦੇ ਵਿੱਚ ਪਾਵਾਂਗੇ ਆਪਾਂ ਅੰਬਚੂਰ। ਇਹ ਹੈਗਾ ਅੰਬਚੂਰ, ਇਹ ਪਾਵਾਂਗੇ। ਤੇ ਅੰਬਚੂਰ ਆਪਾਂ ਕਿਉਂ ਪਾਉਣਾ? ਉਹ ਪਾਉਣਾ ਹੈ ਇਹਨੂੰ ਥੋੜ੍ਹੀ ਜਿਹੀ ਖਟਾਸ ਦੇਣ ਵਾਸਤੇ, ਉਹਨੂੰ ਚਟਨੀ ਜਿਹੜਾ ਖੱਟਾਪਣ ਉਹ ਆਵੇ ਹੈ ਨਾ, ਉਹਦੇ ਵਾਸਤੇ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਫਿਰ ਜਦੋਂ ਇਹਦਾ ਤੇਲ ਆ ਗਿਆ ਉੱਪਰ ਸਾਰਾ, ਤੁਹਾਨੂੰ ਦਿਖਾਵਾਂਗੇ।
ਲਓ ਜੀ, ਕਾਫੀ ਹੱਦ ਤੱਕ ਆਪਣੀ ਚਟਨੀ ਆ ਜਿਹੜੀ ਤਿਆਰ ਹੋ ਗਈ ਤੇ ਇਹਦਾ ਜਿਹੜਾ ਪਾਣੀ ਸੀਗਾ ਮਾੜਾ ਮੋਟਾ ਬਿਲਕੁਲ ਸੁੱਕ ਗਿਆ ਦੇਖੋ, ਤੇ ਥੋੜਾ ਥੋੜਾ ਇਹ ਤੇਲ ਵੀ ਛੱਡ ਰਹੀ ਆ। ਹਜੇ ਥੋੜਾ ਜਿਹਾ ਇਹਨੂੰ ਆਪਾਂ ਹੋਰ ਭੁੰਨਾਂਗੇ ਤੇ ਇਹ ਨਾ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਸਾਰੀ ਚਟਨੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਕਿਉਂਕਿ ਇਹਨੂੰ ਆਪਾਂ ਭੁੰਨਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਜ਼ਿਆਦਾ ਭੁੰਨਾਂਗੇ ਤੇ ਉਨਾ ਟਾਈਮ ਇਹ ਲੰਬਾ ਟਾਈਮ ਕੱਢ ਜਾਂਦੀ, ਖਰਾਬ ਨਹੀਂ ਹੁੰਦੀ। ਤੇ ਦੂਜੀ ਗੱਲ, ਜਿਹੜਾ ਆਪਾਂ ਕੜੀ ਪੱਤਾ ਪਾਇਆ ਹੈ ਨਾ, ਕੜੀ ਪੱਤਾ ਦੇ ਬਹੁਤ ਜ਼ਿਆਦਾ ਫਾਇਦੇ ਆ। ਤੇ ਜਿਹੜੇ ਵੀ ਭੈਣ ਭਰਾ ਇੰਡੀਆ 'ਚ ਰਹਿੰਦੇ ਆ, ਉਹਨਾਂ ਨੂੰ ਤਾਂ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਇੰਡੀਆ ਦੇ ਵਿੱਚ ਲਾਉਣੀਆਂ ਤਾਂ ਬਹੁਤ ਜ਼ਿਆਦਾ ਆਸਾਨ ਹੁੰਦੀਆਂ, ਸੌਖਾ ਹੁੰਦਾ, ਕਿਉਂਕਿ ਆਪਾਂ ਨੇ ਆਪਦੇ 'ਚ ਵਾਧੂ ਜਗ੍ਹਾ ਹੁੰਦੀ ਆ। ਚਲੋ ਬਾਹਰਲੀਆਂ ਕੰਟਰੀਆਂ ਦੇ ਵਿੱਚ ਤਾਂ ਜ਼ਰੂਰ ਮੁਸ਼ਕਲ ਆਉਂਦੀ ਹੈ, ਪਰ ਕੋਸ਼ਿਸ਼ ਕੀਤੀ ਅਸੀਂ ਵੀ ਕਿ ਸਾਨੂੰ ਕੜੀ ਪੱਤਾ ਮਿਲ ਗਿਆ, ਕੜੀ ਪੱਤੇ ਦਾ ਪੌਦਾ ਮਿਲ ਗਿਆ, ਉਹ ਲਾਇਆ। ਬਹੁਤ ਜ਼ਿਆਦਾ ਫਾਇਦੇ ਆ ਕੜੀ ਪੱਤਾ ਦੇ। ਲਓ ਜੀ, ਗੈਸ ਆਪਾਂ ਬੰਦ ਕਰਤਾ ਤੇ ਚਟਣੀ ਬਿਲਕੁਲ ਬਣ ਕੇ ਤਿਆਰ ਹੋ ਗਈ। ਦੇਖੋ, ਬਿਲਕੁਲ ਵੀ ਇਹਦੇ ਵਿੱਚ ਪਾਣੀ ਨਹੀਂ ਹੈਗਾ ਤੇ ਤੇਲ ਬਿਲਕੁਲ ਛੱਡ ਗਈ ਇਹ। ਕਿੰਨਾ ਸੋਹਣਾ ਇਹਦਾ ਕਲਰ ਆਇਆ ਤੇ ਦੇਖਣ ਨੂੰ ਇੰਨੀ ਸੋਹਣੀ ਲੱਗ ਰਹੀ ਹੈ ਤੇ ਖਾਣ ਨੂੰ ਕਿੰਨੀ ਸੋਹਣੀ ਹੋਊਗੀ, ਕਿੰਨੀ ਟੇਸਟੀ ਹੋਊਗੀ ਖਾਣ ਨੂੰ, ਦੇਖਣ ਨੂੰ ਇੰਨੀ ਸੋਹਣੀ ਲੱਗ ਰਹੀ ਆ। ਲਓ ਜੀ, ਤੁਸੀਂ ਵੀ ਬਣਾਇਓ, ਖਾਇਓ, ਦੱਸਿਓ ਕਿੱਦਾਂ ਦੀ ਬਣੀ ਤੁਹਾਡੇ ਕੋਲੋਂ ਚਟਨੀ। ਤੇ ਅਸੀਂ ਤਾਂ ਅੱਗੇ ਵੀ ਬਹੁਤ ਵਾਰੀ ਟਰਾਈ ਕੀਤੀ ਆ, ਅਸੀਂ ਸੋਚਿਆ ਚਲੋ ਅੱਜ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਦੇ ਹਾਂ ਸਾਰੇ ਭੈਣ ਭਰਾਵਾਂ ਦੇ ਨਾਲ। ਬਹੁਤ ਜ਼ਿਆਦਾ ਸੋਹਣਾ ਕਲਰ ਆਇਆ। ਠੀਕ ਆ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਫਿਰ ਤੋਂ। Thank you.